ਮਾਹੌਲ ਹੈ ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਵਿਆਹ ਵਰਗਾ ਮਾਹੌਲ ਹੈ ਜਿਹੜਾ, ਦੀਵਾਲੀ ਵਰਗਾ ਮਾਹੌਲ ਉਹ ਅੱਜ Punjab ਦੇ ਸ਼ਹਿਰਾਂ ਦੇ ਵਿੱਚ ਬਣਿਆ ਹੈ, ਕਿਉਂਕਿ ਲੋਕ ਅੱਜ ਪੱਬਾਂ ਭਾਰ ਹੋਏ ਹੋਏ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਆਪੋ ਆਪਣੇ ਸ਼ਹਿਰ ਦੇ ਵਿੱਚ ਮੇਅਰ ਔਰ ਪ੍ਰਧਾਨ ਬਣਾਉਣ ਦੇ ਲਈ, ਕਿਉਂਕਿ ਲੋਕ ਸਮਝ ਚੁੱਕੇ ਨੇ ਕਿ ਜੇ ਡਿਵੈਲਪਮੈਂਟ ਦੇ ਰਾਹ ਦੇ ਉੱਪਰ ਇਹਨਾਂ ਸ਼ਹਿਰਾਂ ਨੂੰ ਕੋਈ ਲਿਜਾ ਸਕਦਾ ਤੇ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਲਿਜਾ ਸਕਦੀ ਹੈ। ਸੋ ਬਹੁਤ ਵਧੀਆ ਮਾਹੌਲ ਹੈ ਜਿਹੜਾ ਉਹ ਸਾਰੇ ਸ਼ਹਿਰਾਂ ਦੇ ਵਿੱਚ ਲੁਧਿਆਣੇ ਸਮੇਤ ਬਣਿਆ ਹੋਇਆ ਹੈ।
ਸਰ, ਕਿਸਾਨਾਂ ਨੂੰ ਲੈ ਕੇ ਮੈਂ ਦੇਖਦੇ ਹਾਂ ਸੁਪਰੀਮ ਕੋਰਟ 'ਚ ਹੀਅਰਿੰਗ ਹੈਗੀ ਹੈ, ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਲਗਾਤਾਰ ਜਾਰੀ ਹੈ ਸਰ।
ਦੇਖੋ, Punjab ਸਰਕਾਰ, ਆਮ ਆਦਮੀ ਪਾਰਟੀ ਉਹਨਾਂ ਦੀ ਸਿਹਤ ਬਾਰੇ ਬੜੀ ਚਿੰਤਿਤ ਹੈ ਔਰ ਇਸ ਨੂੰ ਖੁਦ ਸੀਐਮ ਸਾਹਿਬ ਆਪ ਮੋਨੀਟਰ ਕਰ ਰਹੇ ਨੇ। ਜੋ ਵੀ ਸੁਪਰੀਮ ਕੋਰਟ ਦਾ ਆਦੇਸ਼ ਹੋਏਗਾ ਜਾਂ ਵੈਸੇ ਵੀ ਸਰਕਾਰ ਹੋਣ ਦੇ ਨਾਤੇ ਜ਼ਿੰਮੇਵਾਰੀ ਹੋਏਗੀ ਸਰਕਾਰ ਦੀ, ਉਹ ਸੀਐਮ ਸਾਹਿਬ ਆਪ ਹੁਣ ਪਰਸਨਲੀ ਓਵਰਵਿਊ ਕਰ ਰਹੇ ਨੇ, ਰਿਵਿਊ ਕਰ ਰਹੇ ਨੇ ਤੇ ਇਨਸ਼ੋਰ ਕਰ ਰਹੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸਾਨ ਭਾਈਆਂ ਦਾ ਮਸਲਾ ਜਿਹੜਾ ਉਹ ਕੇਂਦਰ ਸਰਕਾਰ ਵੱਲੋਂ ਬੈਠ ਕੇ ਹੱਲ ਕੀਤਾ ਜਾਵੇ।
ਅਰੋੜਾ ਸਾਹਿਬ, ਕਿਹੜੀ ਪਾਰਟੀ ਦੇ ਨਾਲ ਮੁਕਾਬਲਾ ਸਮਝਦੇ ਹੋ? ਵਿਰੋਧੀ ਕਹਿੰਦੇ ਕਿ ਤੁਸੀਂ ਸਰਕਾਰੀ ਤੰਤਰ ਦਾ ਇਸਤੇਮਾਲ ਕਰਨਾ ਹੈ ਵੋਟਾਂ ਜਿੱਤਣ ਦੇ ਵਾਸਤੇ।
ਦੇਖੋ, ਇਸ ਤਰ੍ਹਾਂ ਕਿ ਇਹ ਕਹਿਣਾ ਕਿ ਸਾਡਾ ਤਾਂ ਕਿਸੇ ਨਾਲ ਮੁਕਾਬਲਾ ਨਹੀਂ, ਹੰਕਾਰ ਵਾਲੀ ਗੱਲ ਹੁੰਦੀ ਹੈ। ਮੈਂ ਕਦੇ ਹੰਕਾਰ ਵਾਲੀ ਗੱਲ ਕੀਤੀ ਨਹੀਂ ਹੈਗੀ। ਰਾਜਨੀਤੀ ਦੇ ਵਿੱਚ ਇਲੈਕਸ਼ਨ ਨੂੰ ਸੀਰੀਅਸਲੀ ਲੜੀਦਾ, ਅਸੀਂ ਸੀਰੀਅਸਲੀ ਲੜ ਰਹੇ ਹਾਂ, ਲੋਕਾਂ ਤੱਕ ਆਪਦੇ ਕੰਮ ਲੈ ਕੇ ਜਾ ਰਹੇ ਹਾਂ, ਲੋਕਾਂ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ। ਜਿਹੜੀ ਦੂਜੀ ਪਾਰਟੀਆਂ ਦੀ ਗੱਲ ਕਰਦੇ ਹੋ ਤੁਸੀਂ ਕਿ ਸਰਕਾਰੀ ਤੰਤਰ ਇਸਤੇਮਾਲ ਕਰ ਰਹੇ ਹਾਂ, ਇਹ ਤਾਂ ਜਿਵੇਂ ਆਪਾਂ ਜਦੋਂ ਛੋਟੇ ਹੁੰਦੇ ਸੀ, ਬੱਚੇ ਜਵਾਕ ਹੁੰਦੇ ਸੀਗੇ, ਉਹ ਜਿਹੜਾ ਜਵਾਕ ਹਾਰਨ ਲੱਗਦਾ ਸੀ ਉਹ ਰੋਂਡੀ ਪਾ ਲੈਂਦਾ ਸੀਗਾ। ਹੁਣ ਦੂਜੀਆਂ ਪਾਰਟੀਆਂ ਦਾ ਤਾਂ ਉਹ ਹਾਲ ਹੋਇਆ ਹੋਇਆ ਕਿ ਪੁੱਛਦਾ ਕੋਈ ਹੈ ਨਹੀਂ ਲੋਕਾਂ ਦੇ ਵਿੱਚ, ਤੇ ਇਸ ਕਰਕੇ ਪਹਿਲੀ ਰੌਲਾ ਜਿਹੜਾ ਬਦਨਾਮ ਸਾਨੂੰ ਕਰਨ ਲੱਗੇ ਹੋਏ ਨੇ।
ਵਿਧਾਇਕਾਂ ਦੇ ਰਿਪੋਰਟ ਕਾਰਡ ਤੇ ਇਹ ਚੋਣਾਂ ਆਮ ਤੌਰ ਤੇ ਲੜੀਆਂ ਜਾਂਦੀਆਂ, ਵਿਧਾਇਕਾਂ ਦੇ ਰਿਪੋਰਟ ਕਾਰਡ ਕੀ ਕਹਿੰਦੇ ਨੇ?
ਰਿਪੋਰਟ ਕਾਰਡ ਸਰਕਾਰ ਦਾ ਵੀ ਔਰ ਵਿਧਾਇਕਾਂ ਦਾ ਵੀ ਰਿਪੋਰਟ ਕਾਰਡ ਵਧੀਆ ਨੇ, ਲੋਕ ਖੁਸ਼ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਐਮਸੀ ਵੀ ਆਪਦੇ ਜਿਤਾ ਕੇ, ਮੇਅਰ ਵੀ ਬਣਾ ਕੇ ਲੋਕ ਡਿਵੈਲਪਮੈਂਟ ਦੇ ਦੇ ਕੰਮਾਂ ਦੀ ਸਪੀਡ ਹੋਰ ਹੋਰ ਤੇਜ਼ ਕਰ।
ਸਾਹਿਬ, ਅੰਬੇਦਕਰ ਸਾਹਿਬ ਨੂੰ ਲੈ ਕੇ ਜੋ ਅਮਿਤ ਸ਼ਾਹ ਜੀ ਦਾ ਬਿਆਨ ਆਇਆ, ਉਸ ਨੂੰ ਲੈ ਕੇ ਕਾਫੀ ਨਿੰਦਾ ਹੋ ਰਹੀ ਹੈ, ਤੁਹਾਡੀ ਪਾਰਟੀ ਦਾ ਕੀ ਮੰਨਣਾ ਸਰ?
ਸਾਡਾ ਸਟੈਂਡ ਬੜਾ ਕਲੀਅਰ ਹੈ ਕਿ ਅੱਜ ਚਾਹੇ ਅਮਨ ਅਰੋੜਾ, ਚਾਹੇ ਭਗਵੰਤ ਮਾਨ ਜੀ, ਚਾਹੇ ਕੋਈ ਐਮਐਲਏ ਤੇ ਚਾਹੇ ਖੁਦ ਅਮਿਤ ਸ਼ਾਹ ਜਾਂ ਨਰਿੰਦਰ ਮੋਦੀ, ਜੇ ਅਸੀਂ ਅੱਜ ਇਹਦਿਆਂ ਤੇ ਇਹਨਾਂ ਅਹੁਦਿਆਂ ਤੇ ਵਿਰਾਜਮਾਨ ਆ ਤੇ ਉਹ ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਅਸੀਂ ਇੱਥੇ ਵਿਰਾਜਮਾਨ ਆ। ਸੋ ਸੱਤਾ ਦੇ ਨਸ਼ੇ ਦੇ ਵਿੱਚ, ਹੰਕਾਰ ਦੇ ਵਿੱਚ ਅਮਿਤ ਸ਼ਾਹ ਜੀ ਵੱਲੋਂ ਇਹੋ ਜਿਹਾ ਬਿਆਨ ਦੇਣਾ ਬਹੁਤ ਨਿੰਦਣਯੋਗ ਹੈ, ਮੰਦਭਾਗਾ ਹੈ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਕੰਡੈਮ ਕਰਦੇ ਹਾਂ।
ਸਰ, ਵਿਰਸਾ ਸਿੰਘ ਵਲਟੋਹਾ ਦੀ ਲੈ ਕੇ ਟਿੱਪਣੀ ਕੀਤੀ ਗਈ ਹੈ ਤੇ ਵਿਰਸਾ ਸਿੰਘ ਵਲਟੋਹਾ ਵੱਲੋਂ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਲੈ ਕੇ
ਹਾਂਜੀ,
ਵਿਰਸਾ ਸਿੰਘ ਵਲਟੋਹਾ
ਵਿਰਸਾ ਵਲਟੋਹਾ ਵੱਲ ਟਿੱਪਣੀ ਕੀਤੀ ਗਈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਤੁਸੀਂ ਕੀ ਸਮਝਦੇ ਹੋ? ਲਗਾਤਾਰ ਵਿਵਾਦ ਚੱਲ ਰਿਹਾ ਹੈਗਾ।
ਦੇਖੋ, ਮੈਂ ਸਮਝਦਾ ਕਿ ਇਹ ਮੰਦਭਾਗਾ, ਅਨਫੋਰਚੂਨੇਟ ਹੈ ਕਿ ਜਥੇਦਾਰ ਸਾਹਿਬ ਦੇ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਹੈ ਜਿਹੜੀ ਉਹ ਵਰਤੀ ਜਾਵੇ, ਔਰ ਜੋ ਸਿੱਖ ਸੰਸਥਾ ਸੰਸਥਾਵਾਂ ਨੇ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਤੇ ਚਾਹੇ ਉਹਨਾਂ ਦੇ ਨਾਲ ਜੁੜੇ ਹੋਏ ਕੋਈ ਵਿਅਕਤੀ ਨੇ, ਉਹ ਇੱਕ ਬਣਦਾ ਮਾਨ ਸਨਮਾਨ ਡੈਕੋਰਮ ਹੈ ਜਿਹੜਾ ਉਹ ਸਾਰਿਆਂ ਨੂੰ ਹੀ ਉਹਨਾਂ ਦੇ ਪ੍ਰਤੀ ਰੱਖਣਾ ਚਾਹੀਦਾ ਸੀਗਾ। ਪਰ ਕਿਉਂਕਿ ਇਹ ਹੁਣ ਮੈਂ ਇਸ ਚੀਜ਼ ਨੂੰ ਮੰਦਭਾਗਾ ਮੰਨਦਾ ਕਿ ਇੱਕ ਰਿਲੀਜੀਅਸ ਸੰਸਥਾ ਦੇ ਨਾਲ ਜੁੜੇ ਹੋਏ ਲੋਕ ਇਹੋ ਜਿਹੀ, ਔਰ ਅਕਾਲੀ ਦਲ ਦੇ ਦੇ ਲੀਡਰ ਨੇ ਜਿਹੜੇ, ਉਹ ਇਹੋ ਜਿਹੀ ਹਲਕੇ ਸ਼ਬਦਾਵਲੀ ਹੈ ਜਿਹੜੀ ਉਹ ਵਿਰਸਾ ਸਿੰਘ ਵਲਟੋਹਾ ਵੱਲੋਂ ਵਰਤੀ ਗਈ ਹੈ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਲੋਕ ਦੇਖਦੇ ਨੇ ਕਿ ਜਿਹੜਾ ਵੀ ਚਾਹੇ ਰਾਜਨੀਤਿਕ ਲੀਡਰ ਹੋਵੇ, ਚਾਹੇ ਕੋਈ ਧਾਰਮਿਕ ਲੀਡਰ ਹੋਵੇ, ਉਹਨੂੰ ਦੇਖਦੇ ਨੇ ਕਿ ਇਹ ਸਾਨੂੰ ਲੀਡ ਕਰਨ। ਪਰ ਇਹੋ ਜਿਹੀ ਬਿਆਨਬਾਜ਼ੀ ਮੈਂ ਸਮਝਦਾ ਕਿ ਇਹੋ ਜਿਹੇ ਇਹੋ ਜਿਹੇ ਸੰਸਥਾਵਾਂ ਵੱਲੋਂ ਉਹ ਨਹੀਂ ਵਰਤੀ ਜਾਣੀ ਚਾਹੀਦੀਆਂ।
ਅਰੋੜਾ ਸਾਹਿਬ, ਅਰੋੜਾ ਸਾਹਿਬ, ਚਾਰ ਇਲੈਕਸ਼ਨ ਲੜ ਚੁੱਕੇ ਹੋ, ਐਮਸੀ ਦਾ, ਸਰਪੰਚੀ ਦਾ ਤੇ ਹੁਣ ਕਾਉਂਸਲਰ ਦਾ ਲੜ ਰਹੇ ਹੋ, ਪਰ ਮਹਿਲਾਵਾਂ ਦੇ ਖਾਤੇ 'ਚੋਂ ਕਹਿੰਦੇ ਨੇ ਹਜੇ ਪੈਸੇ ਨਹੀਂ ਆਏ ਨੇ, ਫਿਰ ਐਮਪੀ ਦੇ ਇਲੈਕਸ਼ਨ ਜਾਣਗੇ।
ਬੜੀ ਜਲਦੀ ਉਹ ਵੀ ਆ ਜਾਣਗੇ ਜੀ।
ਅੱਜ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਰੋਡ ਸ਼ੋਅ ਹੈ ਹਲਕਾ ਵੈਸਟ ਦੇ ਵਿੱਚ, ਤੇ ਲੋਕਾਂ 'ਚ ਇੰਨਾ ਪਿਆਰ ਹੈ, ਦੇਖੋ ਇੰਨਾ ਭਰਵਾਂ ਇਕੱਠ welcome ਵਾਸਤੇ। ਲੋਕ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਖੁਸ਼ ਹੋ ਕੇ ਇੱਕ ਇੱਕ ਵੋਟ ਜਿਹੜੀ ਹੈ ਪੂਰੇ ਲੁਧਿਆਣੇ ਵਾਸੀ ਜਿਹੜੀ ਆਮ ਆਦਮੀ ਪਾਰਟੀ ਨੂੰ ਪੈਣ ਜਾ ਰਹੀ ਹੈ। ਪਚਾਨਵੇਂ ਦੇ ਪਚਾਨਵੇਂ ਵਾਰਡ ਜਿੱਤ ਰਹੇ ਆ ਤੇ ਮੇਅਰ ਆਮ ਆਦਮੀ ਪਾਰਟੀ ਦਾ ਬਣ ਜਾ ਰਿਹਾ।
ਸਰ, ਅੱਜ ਚਾਰ ਵਜੇ ਤੱਕ ਕੀ ਚੋਣ ਪ੍ਰਚਾਰ ਕਰਨਾ ਹੈ? ਕੀ ਲੱਗਦਾ ਕਿੰਨਾ ਕੁ ਮਾਹੌਲ ਭਖ ਜਾਣਾ ਅੱਜ ਮੁੱਖ ਮੰਤਰੀ ਦੇ ਆਉਣ ਤੋਂ ਬਾਅਦ?
ਦੇਖੋ ਜੀ, ਮਾਹੌਲ ਤੇ ਭਖਿਆ ਹੋਇਆ, ਲੋਕਾਂ ਨੂੰ ਤੇ ਇੱਕੀ ਤਰੀਕ ਦੀ ਸਵੇਰ ਦੀ ਸੱਤ ਵਜੇ ਦੀ ਇੰਤਜ਼ਾਰ ਹੈ। ਸਾਡੇ ਪੂਰਾ ਲੁਧਿਆਣਾ ਵਾਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਐਡਵਾਂਸ ਦੇ ਵਿੱਚ ਕਿ ਤੁਸੀਂ ਸਾਰੇ ਹੀ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਹੋ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਪਸੰਦ ਕਰਦੇ ਹੋ। ਤੇ ਮੈਂ ਵਾਅਦਾ ਵੀ ਕਰਦਾ ਤੁਹਾਡੇ ਸਾਰੇ ਲੁਧਿਆਣੇ ਵਾਸੀਆਂ ਨਾਲ ਕਿ ਰਹਿੰਦੇ ਸਵਾ ਦੋ ਸਾਲਾਂ 'ਚ ਵਿਕਾਸ ਦੇ ਕੰਮਾਂ ਦੀ ਹਨੇਰੀ ਲਿਆ ਦਾਂਗੇ। ਆਪਣਾ ਇੱਕ ਇੱਕ ਵੋਟ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਪਾ ਕੇ ਪਚਾਨਵੇਂ ਦੇ ਪਚਾਨਵੇਂ ਉਮੀਦਵਾਰ ਸਾਡੇ ਜਿਤਾਓ।
ਬਿਲਕੁਲ ਜੀ, ਲੁਧਿਆਣੇ ਦੇ ਵਿੱਚ ਲੋਕਾਂ ਦਾ ਉਤਸ਼ਾਹ ਜਿਹੜਾ ਹੈ, ਕਾਫੀ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ। ਅਸੀਂ ਰਿਣੀ ਆ ਲੁਧਿਆਣੇ ਦੇ ਲੋਕਾਂ ਦਾ, ਕਿਉਂਕਿ ਇਹੋ ਮਾਹੌਲ ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਲੁਧਿਆਣੇ ਦੇ ਵਿੱਚ ਅੱਜ ਜੋ ਨਜ਼ਰ ਆ ਰਿਹਾ, ਵੇਖਣ ਨੂੰ ਮਿਲ ਰਿਹਾ ਹੈ। ਫਗਵਾੜੇ ਦੇ ਵਿੱਚ ਵੀ ਐਸਾ ਜੋਸ਼ ਨਜ਼ਰ ਆ ਰਿਹਾ। ਸੋ ਰਿਣੀ ਆ, ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਕੈਡਰ ਰੈਡੀ ਹੋ ਗਿਆ, ਉਸ ਤੋਂ ਬਾਅਦ ਜਿਮਨੀ ਇਲੈਕਸ਼ਨ ਹੋਈ ਹੈ, ਉਹਦਾ ਵੀ ਸਾਡਾ ਜਿਹੜਾ Punjab ਦੇ ਲੋਕਾਂ ਨੇ ਬੜਾ ਵੱਡਾ ਸਾਨੂੰ ਫਤਵਾ ਦਿੱਤਾ ਹੈ। ਹੁਣ ਗਰਾਊਂਡ ਲੈਵਲ ਤੇ ਜਿਹੜਾ ਸ਼ਹਿਰ ਦੇ ਵਿਕਾਸ ਸੀ, ਅਸੀਂ ਚਾਹੁੰਦੇ ਹਾਂ ਆਪ ਦੀ ਸਰਕਾਰ ਹੈ, ਆਪ ਦਾ ਮੁੱਖ ਮੰਤਰੀ Punjab ਭਗਵੰਤ ਮਾਨ ਨੇ, ਆਪ ਦੇ ਐਮਐਲਏ ਨੇ, ਜੇ ਚਾਹੁੰਦੇ ਆ ਵਿਕਾਸ ਦੀ ਸਪੀਡ ਹੋਰ ਡਬਲ ਕਰਨੀ, ਫਿਰ ਮੇਅਰ ਵੀ ਜਿਹੜਾ ਹੈ ਆਪ ਦਾ ਹੋਣਾ ਚਾਹੀਦਾ ਤੇ ਜਿਹੜੇ ਕਾਉਂਸਲਰ ਵੀ ਨੇ ਉਹ ਵੀ ਆਪ ਦੇ ਹੋਣੇ ਚਾਹੀਦੇ ਨੇ।
ਤੁਹਾਡੇ ਲਈ ਗਰੰਟੀਆਂ ਸਵਾਲ ਚੁੱਕੇ ਜਾ ਰਹੇ ਨੇ, ਖਾਸ ਕਰਕੇ ਭਾਜਪਾ ਵੱਲੋਂ, ਕਹਿੰਦੇ ਸੈਂਟਰ ਦੀ ਸਕੀਮਾਂ ਨੇ ਜ਼ਿਆਦਾਤਰ।
ਹਾਂਜੀ,
ਭਾਜਪਾ ਸਵਾਲ ਚੁੱਕ ਰਹੀ ਹੈ ਤੁਹਾਡੀ ਗਰੰਟੀਆਂ ਦੇ ਉੱਪਰ, ਜੇ ਤੁਸੀਂ ਜਿੱਤੇ ਗਏ ਸੀ ਪੰਜ ਗਰੰਟੀਆਂ, ਉਹ ਕਹਿੰਦੇ ਸੈਂਟਰ ਦੇ ਫੰਡ ਨੇ, ਸੈਂਟਰ ਦੀ ਸਕੀਮਾਂ ਨੇ।
ਟੈਕਸ ਤੁਸੀਂ ਸਾਰਿਆਂ ਤੋਂ ਸਾਰੇ ਆਪਾਂ ਪੇ ਕਰਦੇ ਕਿ ਨਹੀਂ ਕਰਦੇ? ਆਪਾਂ ਆਪਣੇ ਟੈਕਸ ਦਾ ਪੈਸਾ ਜਿਹੜਾ ਹੈ ਉਹ ਲੋਕਾਂ ਦੇ ਜੇ ਫਾਇਦੇ ਵਾਸਤੇ ਵਰਤਿਆ ਜਾਂਦਾ ਹੈ, ਉਹ ਤੋਂ ਉੱਤੇ ਹੋ ਕੀ ਹੋਰ ਕੀ ਹੋ ਸਕਦਾ? ਸੋ ਕਹਿਣ ਦਾ ਭਾਵ ਇਹ ਇੱਕ ਗੱਲਾਂ ਨੇ, ਜਾਂ ਤੇ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਕਰ ਲੈਣਾ ਸੀ, ਜੇ ਹੁਣ ਆਪਣੀ ਸਰਕਾਰ ਹੈ ਜੋ ਵੀ ਕਰਾਂਗੇ ਸਾਡੇ ਖਾਤੇ ਆਊ। ਸੋ ਇਹ ਇੱਕ ਐਵੇਂ ਮੈਂ ਕਹਿ ਸਕਦਾ ਵੀ ਸਿਆਸੀ ਇਹਨਾਂ ਦੇ ਜਿਹੜੇ ਹੈਗੀਆਂ ਨੇ ਗੱਲਾਂ ਬਾਤਾਂ, ਬਾਕੀ ਇਹਦੇ ਵੱਲੋਂ ਸਾਡਾ ਬੇਸਿਕਲੀ ਲੋਕਾਂ ਨੂੰ ਜਿਹੜਾ ਵਾ ਖੁਸ਼ਹਾਲ ਏਰੀਆ ਦੇਣਾ, ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨਾ।
ਕਿਸਾਨਾਂ ਦਾ ਸੰਘਰਸ਼ ਜਾਰੀ ਹੈ, ਸੁਪਰੀਮ ਕੋਰਟ 'ਚ ਹੀਅਰਿੰਗ ਵੀ ਹੈਗੀ ਹੈ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ।
ਕਿੱਧਰ?
ਸੁਪਰੀਮ ਕੋਰਟ 'ਚ ਸੁਣਵਾਈ ਚੱਲ ਰਹੀ ਹੈ, ਕਿਸਾਨਾਂ ਦੇ ਸੰਘਰਸ਼ ਚੱਲ ਰਿਹਾ ਡੱਲੇਵਾਲ ਸਾਹਿਬ ਦਾ ਖਾਸ ਤੌਰ ਤੇ।
ਦੇਖੋ ਜੀ, ਇਹਦੇ ਵਿੱਚ ਜਿਹੜਾ ਬੀਜੇਪੀ ਦਾ ਮੈਂ ਕਹਿ ਸਕਦਾ ਵੀ ਇੱਕ ਕਿਸਾਨ ਨੇ ਆਪਣੇ ਹੱਕਾਂ ਲਈ ਰਾਜਧਾਨੀ ਜਾਣਾ ਚਾਹੁੰਦੇ ਨੇ। ਦੁੱਖ ਦੀ ਗੱਲ ਹੈ ਵੀ ਉੱਥੇ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਜੇ ਤੁਹਾਨੂੰ ਦਿੱਕਤ ਹੈ ਤੇ ਕਿਸੇ ਆਪਣੇ ਲੀਡਰਾਂ ਦੀ ਡਿਊਟੀ ਲਾ ਕੇ ਉਹਨਾਂ ਨਾਲ ਗੱਲਬਾਤ ਕਰ ਲਓ। ਅਖੀਰ ਉਹਨਾਂ ਨੂੰ ਜਿਹੜਾ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਇਹ ਨਿੰਦਣਯੋਗ ਗੱਲ ਹੈ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਨੇ ਜੋ ਫੈਸਲਾ ਕਰਨਾ, ਜੋ ਡਿਸੀਜਨ ਕਰਨਾ, ਉਹ ਤੇ ਸਾਰਿਆਂ ਲਈ, ਸਾਡੇ ਦੇਸ਼ ਵਾਸੀਆਂ ਲਈ ਸਿਰ ਮੱਥੇ ਤੇ। ਪਰ ਮੈਂ ਇਹ ਕਹਿ ਸਕਦਾ ਵੀ ਸੈਂਟਰ ਸਰਕਾਰ ਨੂੰ ਐਡਾ ਉਹ ਕੀ ਕਹਿੰਦੇ ਹੁੰਦੇ ਨੇ ਵੀ ਮੱਥੇ ਤੇ ਅੱਖਾਂ ਨਹੀਂ ਰੱਖਣੀਆਂ ਚਾਹੀਦੀਆਂ। ਇਹ ਵੀ ਸਾਡਾ ਦੇਸ਼ ਹੈ, ਦੇਸ਼ ਦੇ ਸਾਡੇ ਪਰਿਵਾਰ ਦੇ ਜੀ ਹੈ। ਜੇ ਕੋਈ ਰੋਸਾ ਹੈ, ਕੋਈ ਗਿਲਾ ਸ਼ਿਕਵਾ, ਜੇ ਕੋਈ ਸ਼ਿਕਾਇਤ ਹੈ, ਉਹ ਬੈਠ ਕੇ ਸੁਣਨੀ ਚਾਹੀਦੀ ਹੈ।
ਨਹੀਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, thanks ਕਰਦੀ ਹਾਂ ਆਪਣੇ ਸੁਪਰੀਮੋ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਮੈਨੂੰ ਮੇਰੇ ਤੇ ਵਿਸ਼ਵਾਸ ਕਰਕੇ ਇਹ ਮੈਨੂੰ ਟਿਕਟ ਨਵਾਜੀ ਹੈ। ਅਸੀਂ ਇਹ ਜਿੱਤ ਕੇ ਟਿਕਟ ਉਹਨਾਂ ਦੀ ਝੋਲੀ 'ਚ ਪਾਵਾਂਗੇ। ਭਗਵੰਤ ਮਾਨ ਜੀ ਦਾ ਸਭ ਤੋਂ ਜ਼ਿਆਦਾ ਧੰਨਵਾਦ, ਜਿਹੜੇ ਕਿ ਸਾਡੇ ਪਿਆਰੇ ਬਾਈ ਜੀ ਨੇ, ਕਿਉਂਕਿ ਡਿਸਟ੍ਰਿਕਟ ਲੁਧਿਆਣਾ ਸੰਗਰੂਰ ਨੂੰ ਮੈਂ ਵੀ ਬਿਲੋਂਗ ਕਰਦੀ ਹਾਂ, ਮੇਰੇ ਨਾਨਕੇ ਦਾਦਕੇ ਸਾਰੇ ਉੱਧਰ ਨੇ। ਇਹ ਸਾਡਾ ਪਿਆਰਾ ਬਾਈ ਭਗਵੰਤ ਮਾਨ ਜੀ, ਉਹਦੀ ਪੱਗ ਨੂੰ ਅਸੀਂ ਦਾਗ ਨਹੀਂ ਲੱਗਣ ਦੇਵਾਂਗੇ। ਜਿੱਤ ਕੇ ਝੋਲੀ 'ਚ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਨਾਲ ਜਿੱਤ ਕੇ ਉਹਨਾਂ ਦੀ ਝੋਲੀ 'ਚ ਇਹ ਸੀਟ ਪਾਵਾਂਗੇ।
ਬੰਜਾਰਾ ਲਵਾ ਦੀ ਉਧਰੋਂ।
ਤੇ ਪਬਲਿਕ ਨੂੰ ਵੀ ਭਗਵੰਤ ਮਾਨ ਜੀ ਦਾ ਪਿਆਰਾ ਨੇਤਾ ਜਿਹੜੇ ਕਿ ਅੱਜ ਆ ਰਹੇ ਨੇ, ਬਹੁਤ ਸਾਰਿਆਂ ਨੂੰ ਹੈਗਾ ਉਤਸੁਕਤ ਵੀ ਅਸੀਂ ਆਪਣੇ ਮਹਿਬੂਬ ਨੂੰ ਦੇਖੀਏ।
ਹਾਂ ਹਾਂ, ਤੇ ਫਿਰ ਆਪਾਂ ਆਪਣੇ ਖੜਾਈਏ ਉਹਨੂੰ ਭੁੱਲਰ ਨਾਲ ਗੱਲ ਕਰਾ ਲਓ।
ਭਗਵੰਤ ਮਾਨ ਜੀ, ਉਹਨਾਂ ਦਾ ਬਹੁਤ ਬਹੁਤ thanks ਜਿਨ੍ਹਾਂ ਨੇ ਨਵਾਜਿਆ।
ਰਮਨ ਇੱਥੇ ਬੁਲਾ ਮੇਰੇ।
ਉਹਨਾਂ ਦੀ ਪੱਗ ਨੂੰ ਅਸੀਂ ਦਾਗ ਨਹੀਂ ਲੱਗਣ ਦੇਵਾਂਗੇ ਤੇ ਬਹੁਤ ਬਹੁਤ ਵੋਟਾਂ ਨਾਲ ਜਿਤਾ ਕੇ ਉਹਨਾਂ ਨੂੰ ਇਹ ਸੀਟ ਉਹਨਾਂ ਦੀ ਝੋਲੀ 'ਚ ਪਾਵਾਂਗੇ। ਇਨਕਲਾਬ ਜਿੰਦਾਬਾਦ।
ਸਾਡੇ ਮਹਿਬੂਬ ਨੇਤਾ ਨੇ, Punjab ਦੇ ਦਿਲਾਂ ਦੀ ਲੋਕਾਂ ਦੀ ਧੜਕਣ ਹੈ। ਅੱਜ ਉਹ ਸ਼ਿਰਕਤ ਕਰ ਰਿਹਾ, ਖਾਸ ਕਰਕੇ ਹਲਕਾ ਵੈਸਟ ਜਿਹੜਾ ਕਿ ਮੇਰਾ ਹਲਕਾ ਹੈਗਾ।
ਔਰ ਮੈਂ ਧੰਨਵਾਦ ਕਰਦਾ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਆਪਣਾ ਵਡਮੁੱਲਾ ਟਾਈਮ ਕੱਢ ਕੇ ਸਾਡੇ ਹਲਕੇ ਵਾਸਤੇ ਅੱਜ ਉਹਨਾਂ ਨੇ ਟਾਈਮ ਦਿੱਤਾ ਹੈਗਾ। ਤੇ ਇਹੀ ਗੱਲ ਆ ਵੀ ਜਦੋਂ ਮੁੱਖ ਮੰਤਰੀ ਆਪਣਾ ਹੋਵੇ, ਐਮਐਲਏ ਆਪਣਾ ਹੋਵੇ, ਤਾਂ ਕੌਂਸਲਰ ਵੀ ਆਪ ਦਾ ਹੀ ਹੋਣਾ ਚਾਹੀਦਾ, ਤਾਂ ਕੰਮ ਸੁਖਾਲੇ ਹੋ ਜਾਂਦੇ ਆ। ਤੇ ਮੈਨੂੰ ਪੂਰਨ ਵਿਸ਼ਵਾਸ ਆਪਣੇ ਲੋਕਾਂ ਦੇ ਉੱਤੇ ਤੇ ਵੀ ਸਭ ਤੋਂ ਵੱਧ ਵੋਟਾਂ ਸਾਨੂੰ ਆਮ ਆਦਮੀ ਪਾਰਟੀ ਪਾ ਕੇ ਸਾਡਾ ਹੀ ਮੇਅਰ ਬਣੇਗਾ।
ਹਾਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਤਾਂ ਸਾਡੇ ਲੋਕ ਨੇ, ਸਾਡੇ ਪਰਿਵਾਰ ਨੇ, ਉਹਨਾਂ ਤੇ ਇਹੀ ਬੇਨਤੀ ਆ ਕਿ ਕਿਰਪਾ ਕਰਕੇ ਤਿੰਨ ਸਾਲ ਦੀ ਅਜੇ ਸਰਕਾਰ ਪਈ ਆ, ਆਪਣੇ ਕੌਂਸਲਰ ਹੋਣਗੇ ਸਾਡੇ ਤੇ ਕੰਮ ਸੁਖਾਲੇ ਹੋਣਗੇ। ਤੇ ਬਾਕੀ ਜਿੰਨੇ ਵੀ ਅਸੀਂ ਕੰਮ ਆਪਣੇ ਜ਼ਿੰਮੇਵਾਰੀਆਂ ਨਿਭਾਈਆਂ ਨੇ, ਨਿਭਾ ਰਹੇ ਆ, ਇਮਾਨਦਾਰੀ ਨਾਲ ਨਿਭਾ ਰਹੇ ਆ। ਤੇ ਇਸ ਕਰਕੇ ਬਿਲਕੁਲ ਇਹਨਾਂ ਨੂੰ ਬੇਫਿਕਰ ਹੋ ਜਾਣਾ ਚਾਹੀਦਾ। ਫਿਕਰਮੰਦ ਅਸੀਂ ਆ Punjab ਦੇ, ਤੇ ਅਸੀਂ ਲੋਕਾਂ ਦੀ ਫਿਕਰ ਕਰਨੀ ਆ ਲੁਧਿਆਣੇ ਵਾਲਿਆਂ ਦੀ, ਤੇ ਅਸੀਂ ਆਪਣੇ ਆਪ ਹੀ ਸਾਰਾ ਕੁਝ ਠੀਕ ਕਰ ਦੇਣਾ।
ਹਾਂਜੀ ਸਰ, ਸੀਐਮ ਸਾਹਿਬ ਆ ਰਹੇ ਨੇ, ਰੋਡ ਸ਼ੋਅ ਕਰਨਗੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਅੱਜ ਤੁਸੀਂ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਅੱਜ ਉੱਨੀ ਤਰੀਕ ਹੈ ਔਰ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਲੁਧਿਆਣੇ ਵਿਖੇ ਬਹੁਤ ਵੱਡਾ ਰੋਡ ਸ਼ੋਅ ਕਰਨ ਆ ਰਹੇ ਆ। ਅੱਜ ਸ਼ਾਮ ਨੂੰ ਚਾਰ ਵਜੇ ਚੋਣ ਪ੍ਰਚਾਰ ਵੀ ਖਤਮ ਹੋ ਜਾਣਾ। ਸੋ ਉਹਦੇ ਸੰਬੰਧ ਦੇ ਵਿੱਚ ਅੱਜ ਜੋ ਰੋਡ ਸ਼ੋਅ ਲੁਧਿਆਣੇ ਦੇ ਵਿੱਚ ਹੋ ਰਿਹਾ, ਲੁਧਿਆਣਾ ਕਾਰਪੋਰੇਸ਼ਨ ਜਿਹੜੀ ਕਿ Punjab ਦੀ ਸਭ ਤੋਂ ਵੱਡੀ ਕਾਰਪੋਰੇਸ਼ਨਾਂ ਚੋਂ ਹੈ, ਉਹਦੇ 'ਚ ਪਚਾਨਵੇਂ ਸੀਟਾਂ ਨੇ। ਪਚਾਨਵੇਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਆਪਣੇ ਪ੍ਰਤਿਆਸ਼ੀ ਲਾਏ ਨੇ ਉਹਨਾਂ ਨੇ, ਔਰ ਇਸ ਵਾਰ ਸਾਨੂੰ ਬੜੀ ਆਸ ਤੇ ਉਮੀਦ ਹੈ, ਜਿਸ ਤਰ੍ਹਾਂ ਦਾ ਪਿਆਰ ਤੇ ਸਤਿਕਾਰ ਸਾਨੂੰ ਪੂਰੇ ਲੁਧਿਆਣਾ ਵਾਸੀਆਂ ਤੋਂ ਮਿਲ ਰਿਹਾ ਹੈ, ਔਰ ਸਾਨੂੰ ਪੂਰੀ ਆਸ ਤੇ ਉਮੀਦ ਹੈ ਤੇ ਅਸੀਂ ਭਾਰੀ ਬਹੁ ਗਿਣਤੀ ਦੇ ਵਿੱਚ ਇਸ ਵਾਰ ਜਿਹੜੇ ਮਿਊਨਿਸਪਲ ਕਾਉਂਸਲਰ ਨੇ ਉਹ ਆਮ ਆਦਮੀ ਪਾਰਟੀ ਦੇ ਜਿੱਤਣਗੇ, ਔਰ ਇਸ ਵਾਰ ਦਾ ਮੇਅਰ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣੂਗਾ।
ਲੁਧਿਆਣਾ ਦਾ ਬੁੱਢਾ ਨਾਲਾ ਦਾ ਮੁੱਦਾ ਕਾਫੀ ਵੱਡਾ ਹੈਗਾ, ਤੁਸੀਂ ਕਹਿ ਰਹੇ ਹੋ ਬੀਜੇਪੀ ਕਲੇਮ ਕਰ ਰਹੀ ਹੈ, ਖਾਸ ਬੱਸਾਂ ਦਾ ਕਾਫੀ ਕਲੇਸ਼ ਪਿਆ ਹੋਇਆ, ਉਹ ਕਹਿੰਦੇ ਸੈਂਟਰ ਦੀ ਸਕੀਮ ਹੈ।
ਬੁੱਢੇ ਨਾਲੇ ਦਾ ਮਸਲਾ ਅੱਜ ਦਾ ਨਹੀਂ, ਬੁੱਢੇ ਨਾਲੇ ਦਾ ਮਸਲਾ ਪਿਛਲੇ ਪੈਂਤੀ ਸਾਲ ਤੋਂ ਚੱਲਦਾ ਆ ਰਿਹਾ ਮਸਲਾ। ਇਹ ਪਹਿਲੀ ਵਾਰ ਹੋਊਗਾ ਕਿ ਸਾਡੀ ਜਿਹੜੀ ਸਰਕਾਰ ਹੈ ਉਹਨੇ ਆਪਣੀ ਗਰੰਟੀ ਦੇ ਵਿੱਚ ਬੁੱਢੇ ਨਾਲੇ ਦੀ ਸਫਾਈ ਦਾ ਜਿਹੜਾ ਹੈ ਇੱਕ ਗਰੰਟੀ ਦਿੱਤੀ ਹੈ, ਔਰ ਸਾਨੂੰ ਇਸ ਗੱਲ ਦੇ ਉੱਤੇ ਬੜਾ ਮਾਣ ਤੇ ਖੁਸ਼ੀ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਿਹੜੀ ਇਹ ਪੈਂਤੀ ਸਾਲ ਦੀ ਸਮੱਸਿਆ ਜਿਹੜੀਆਂ ਸੱਤ ਸਰਕਾਰਾਂ ਤੋਂ ਹੱਲ ਨਹੀਂ ਹੋਈ, ਔਰ ਸਾਡੀ ਸਰਕਾਰ ਇਹਦਾ ਹੱਲ ਕੱਢ ਕੇ ਦਊਗੀ, ਔਰ ਬੜਾ ਐਮੀਕੇਬਲੀ ਵਧੀਆ ਤਰੀਕੇ ਦੇ ਨਾਲ ਅਸੀਂ ਹੱਲ ਕੱਢ ਕੇ ਦਵਾਂਗੇ। ਅਸੀਂ Punjab ਦਾ ਸਨਅਤ ਵੀ ਬਚਾਵਾਂਗੇ, ਅਸੀਂ Punjab ਦੇ ਪਾਣੀ ਵੀ ਬਚਾਵਾਂਗੇ, Punjab ਦੀ ਹਵਾ ਵੀ ਬਚਾਵਾਂਗੇ, ਔਰ ਤੁਹਾਨੂੰ ਬੁੱਢੇ ਨਾਲੇ ਦਾ ਵਧੀਆ ਪੁਖਤਾ ਹੱਲ ਕੱਢ ਕੇ ਦਿਆਂਗੇ।
ਸਰ, ਪੰਜ ਗਰੰਟੀਆਂ ਤੇ ਭਾਜਪਾ ਨੇ ਸਵਾਲ ਚੁੱਕੇ ਨੇ, ਉਹ ਕਹਿੰਦੇ ਪਹਿਲਾਂ ਵਾਲੀਆਂ ਗਰੰਟੀਆਂ ਪੂਰੀਆਂ ਨਹੀਂ ਹੋਈਆਂ। ਕੀ ਲੱਗਦਾ ਸਰ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੀਆਂ ਉਪਲਬਧੀਆਂ ਦਾ ਜ਼ਿਕਰ ਕੀਤਾ ਕਿ ਸਾਡੀ ਸਰਕਾਰ ਦੇ ਸਮੇਂ ਜਿਹੜੇ
Punjab ਦੇ ਅੰਦਰ ਭਾਜਪਾ ਦੇ ਪੱਲੇ ਕੀ ਹੈ? ਪਹਿਲਾਂ ਮੈਂ ਤੁਹਾਨੂੰ ਸਵਾਲ ਪੁੱਛਣਾ। Punjab ਦੇ ਨਾਲ ਸ਼ੁਰੂ ਤੋਂ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ ਰਹੀ ਹੈ ਭਾਜਪਾ। ਕੇਂਦਰ ਦੀ ਸਰਕਾਰ ਹੈ ਜਿਹੜੀ, ਉਹਦਾ Punjab ਪ੍ਰਤੀ ਰਵੱਈਆ ਕੋਈ ਸਵੱਲਾ ਨਹੀਂ, ਕੋਈ ਵਧੀਆ ਨਹੀਂ ਹੈ। ਸੋ ਇਸ ਕਰਕੇ ਬੀਜੇਪੀ ਦਾ Punjab ਦੇ ਅੰਦਰ ਨਾ ਕੋਈ ਆਧਾਰ ਸੀ, ਨਾ ਹੈ, ਨਾ ਅੱਗੇ ਨੂੰ ਰਹੂਗਾ।
ਡੱਲੇਵਾਲ ਸਾਹਿਬ ਲਗਾਤਾਰ ਜਾਰੀ ਹੈ, ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡੇ ਕੋਲ ਸਿੱਧੀ ਆ ਸਕਦੇ, ਸੁਪਰੀਮ ਕੋਰਟ ਨੇ ਕਿਹਾ ਹੈ ਕਿਸਾਨ ਸਾਡੇ ਕੋਲ ਸਿੱਧੇ ਆਉਣ,
ਕਿ ਸੁਪਰੀਮ ਕੋਰਟ ਕਹਿੰਦੀ ਸਾਡੇ ਕੋਲੇ, ਕਹਿੰਦੇ ਸਿੱਧਾ ਵੀ ਮ- ਲੈ ਕੇ ਆ ਸਕਦੇ ਕਿਸਾਨ ਆਪਣੀਆਂ ਮੰਗਾਂ ਨੂੰ ਸਿੱਧਾ ਲੈ ਕੇ ਆਉਣਾ।
ਸਿੱਧਾ ਕਿਸਾਨ ਆ ਸਕਦੇ ਆ।
ਕਿਸਾਨ ਭਾਰਤ ਦੇ ਅੰਨਦਾਤਾ ਨੇ। ਮੈਂ ਸਭ ਤੋਂ ਵੱਡੀ ਗੱਲ ਦੱਸਾਂ, ਮੈਂ ਇੱਕ ਸਵਾਲ ਪੁੱਛਣਾ ਹੈ, ਆਪਣੇ ਦੇਸ਼ 'ਚ right to speak, right to movement ਹੈ ਜਿਹੜੀ, ਜੋ ਕਿ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ 'ਚ ਜਮਹੂਰੀ ਹੱਕ ਦਿੱਤਾ ਹੈ, ਕਿਆ ਉਹਦੇ ਤਹਿਤ ਕੋਈ ਬੰਦਾ ਆਪਣੇ ਦੇਸ਼ ਦੀ ਰਾਜਧਾਨੀ ਤੱਕ ਨਹੀਂ ਜਾ ਸਕਦਾ? ਵੱਡਾ ਸਵਾਲ ਹੈ। ਦੂਜੀ ਗੱਲ, ਕਦੇ ਤਾਂ ਕੇਂਦਰ ਕਹਿੰਦਾ ਤੁਸੀਂ ਟਰਾਲੀਆਂ ਤੇ ਨਹੀਂ ਆਉਣਾ, ਟਰੈਕਟਰਾਂ ਤੇ ਨਹੀਂ ਆਉਣਾ, ਗੱਡੀਆਂ ਤੇ ਨਹੀਂ ਆਉਣਾ। ਫੇਰ ਜੇ ਸਾਡੇ ਕਿਸਾਨ ਇਹ ਫੈਸਲਾ ਕਰਦੇ ਨੇ ਠੀਕ ਆ ਅਸੀਂ ਟਰੈਕਟਰ ਟਰਾਲੀਆਂ ਤੇ ਨਹੀਂ ਜਾਂਦੇ, ਅਸੀਂ ਪੈਦਲ ਜਾਂਦੇ ਹਾਂ, ਫੇਰ ਤੁਸੀਂ ਉਹਨਾਂ ਨੂੰ ਇਹ ਜਿਹੜਾ ਹਰਿਆਣੇ ਤੇ Punjab ਦਾ ਬਾਰਡਰ ਸੀਲ ਕਰਕੇ ਕਦੇ ਅੱਥਰੂ ਗੈਸ ਦੇ ਗੋਲੇ ਮਾਰਦੇ ਹੋ, ਕਦੇ ਪਾਣੀ ਦੀਆਂ ਬੁਛਾਰਾਂ ਮਾਰਦੇ ਹੋ, ਐਡਾ ਅਣਮਨੁੱਖੀ ਵਿਵਹਾਰ, ਇੰਨਾ ਅਣਮਨੁੱਖੀ ਰਵੱਈਆ ਜੋ ਤੁਸੀਂ ਕਿਸਾਨਾਂ ਦੇ ਪ੍ਰਤੀ ਅਖਤਿਆਰ ਕੀਤਾ ਹੋਇਆ, ਪੰਜਾਬੀਆਂ ਦੇ ਪ੍ਰਤੀ ਅਖਤਿਆਰ ਕੀਤਾ ਹੋਇਆ, ਇਹ ਚੰਗੀ ਗੱਲ ਨਹੀਂ ਹੈ ਭਾਜਪਾ ਦੇ ਲਈ। ਇਹਦੇ ਲਈ ਭਾਜਪਾ ਨੂੰ ਆਉਣ ਵਾਲੇ ਸਮੇਂ 'ਚ ਜਿਹੜੇ ਨਤੀਜੇ ਨੇ ਉਹ ਭੁਗਤਣੇ ਪੈਣਗੇ।
ਸਰ, ਐਸਡੀਐਮ ਦਾ ਵਫਦ ਕੱਲ ਗਵਰਨਰ ਨੂੰ ਮਿਲ ਕੇ ਆਇਆ, ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਹਰਿਆਣਾ ਦੀ ਗਵਰਨਮੈਂਟ ਨੇ, ਹਰਿਆਣਾ ਦੀ ਪੁਲਿਸ ਨੇ Punjab ਵੱਲ ਤੇ ਉਹਨਾਂ ਨੇ ਤਸ਼ੱਦਦ ਕੀਤਾ ਕਿਸਾਨਾਂ ਤੇ, ਉਸ ਮਾਮਲੇ 'ਚ ਉਹਨਾਂ ਤੇ ਕਾਰਵਾਈ ਹੋਵੇ।
ਬਿਲਕੁਲ ਹੋਣੀ ਚਾਹੀਦੀ ਹੈ ਜੀ, ਕਿਉਂ ਨਹੀਂ ਹੋਣੀ ਚਾਹੀਦੀ? ਵੱਡਾ ਸਵਾਲ ਹੈ। ਕਿਸੇ ਆਮ ਘਰ ਦੇ ਜਿਹੜੇ ਧੀ ਪੁੱਤ ਨੇ, ਤੁਸੀਂ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੋ, ਤੁਸੀਂ ਰਬੜ ਦੀਆਂ ਗੋਲੀਆਂ ਮਾਰੋ, ਤੁਸੀਂ ਪਾਣੀ ਦੀਆਂ ਤੇਜ਼ ਤੇਜ਼ ਬੁਛਾਰਾਂ ਮਾਰੋ, ਠੰਡ ਦੇ ਦਿਨਾਂ 'ਚ ਤੁਸੀਂ ਬਰਫ਼ ਵਾਲਾ ਪਾਣੀ ਪਾਓ ਉਹਨਾਂ ਤੇ, ਇਹ ਕੋਈ ਮਨੁੱਖੀ ਵਤੀਰਾ ਹੈ? ਇਹ ਕੋਈ ਦੂਜੇ ਦੇਸ਼ ਤੋਂ ਆਏ ਹੋਏ ਨੇ ਲੋਕ? ਮੇਰਾ ਵੱਡਾ ਸਵਾਲ ਹੈ, ਇਹ Punjab ਦੇ ਲੋਕ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਜਦੋਂ ਵੀ ਦੇਸ਼ ਨੂੰ ਮਤਲਬ ਕਿ ਜ਼ਰੂਰਤ ਪਈ ਹੈ, ਚਾਹੇ ਗ੍ਰੀਨ ਰੈਵੋਲਿਊਸ਼ਨ 'ਚ ਚਾਹੇ ਕਿਤੇ ਵੀ, ਸਭ ਤੋਂ ਵੱਡਾ ਯੋਗਦਾਨ ਹੈ ਜਿਹੜਾ ਉਹ Punjab ਦੇ ਕਿਸਾਨਾਂ ਨੇ, ਪੰਜਾਬੀਆਂ ਨੇ ਹਰ ਪੱਖ ਤੋਂ ਨਿਭਾਇਆ। ਸੋ ਅੱਜ ਜੇ ਪੰਜਾਬੀ ਆਪਣਾ ਹੱਕ ਮੰਗਣ ਲਈ ਦਿੱਲੀ ਤੱਕ ਜਾਣਾ ਚਾਹੁੰਦੇ ਨੇ ਤਾਂ ਉਹਨੂੰ ਜਾਣ ਦੇਣਾ ਚਾਹੀਦਾ। ਇਹ 'ਚ ਪ੍ਰੋਬਲਮ ਕੀ ਹੈ?
ਰਵਨੀਤ ਸਿੰਘ ਬਿੱਟੂ ਕਹਿੰਦੇ ਉਹ ਪੁਲ ਦਾ ਕੰਮ ਕਰ ਸਕਦੇ ਨੇ ਜੇਕਰ ਕਿਸਾਨ ਕਹਿੰਦੇ ਉਹਨਾਂ ਨੂੰ ਉਹਨਾਂ ਨੂੰ ਦੱਸ- ਸੱਦਣ।
ਕਹਿੰਦੇ ਕੇਂਦਰ ਉਹਨਾਂ ਦੀ ਗੱਲਾਂ ਪਹੁੰਚਾ।
ਰਵਨੀਤ ਸਿੰਘ ਬਿੱਟੂ ਵਰਗੇ ਲੀਡਰ ਜਿਹੜੇ ਪਲ ਪਲ ਗਿਰਗਟ ਵਾਂਗ ਰੰਗ ਬਦਲਦੇ ਹੋਣ, ਮੈਂ ਨਹੀਂ ਦੇਖੇ। ਦਿੱਲੀ 'ਚ ਉਹਨਾਂ ਦਾ ਹੋਰ ਬਿਆਨ ਹੁੰਦਾ, ਹਰਿਆਣੇ 'ਚ ਉਹਨਾਂ ਦਾ ਹੋਰ ਬਿਆਨ ਹੁੰਦਾ, Punjab 'ਚ ਹੋਰ ਬਿਆਨ ਹੁੰਦਾ। ਜਿਸ ਸੂਬੇ 'ਚ ਜਾਂਦੇ ਨੇ, ਜਿਸ ਸਟੇਟ 'ਚ ਜਾਂਦੇ ਨੇ, ਜਿਸ ਸ਼ਹਿਰ 'ਚ ਜਾਂਦੇ ਨੇ, ਉੱਥੇ ਜਾ ਕੇ ਆਪਣਾ ਲਹਿਦਾ ਬਿਆਨ ਦੇ ਦਿੰਦੇ ਨੇ। ਰਵਨੀਤ ਸਿੰਘ ਬਿੱਟੂ ਜੀ ਨੂੰ ਸਵਾਏ ਬਲੈਕ ਕਮਾਂਡੋਆਂ ਤੋਂ ਹੋਰ ਕੁਝ ਨਹੀਂ ਚਾਹੀਦਾ। ਉਹਨਾਂ ਨੂੰ ਸਿਰਫ ਬਲੈਕ ਕਮਾਂਡੋਆਂ ਨਾਲ ਪਿਆਰ ਹੈ, ਇਸ ਤੋਂ ਇਲਾਵਾ Punjab ਨਾਲ ਜਾਂ ਪੰਜਾਬੀਆਂ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਸਰਕਾਰ।
Punjab ਬੰਦ ਸੱਦਾ ਦਿੱਤਾ ਉਹਨਾਂ ਨੇ, ਤੁਹਾਨੂੰ ਲੱਗਦਾ ਸਭ ਕਿੰਨਾ ਕੁ ਰਹੇਗਾ ਸਰਕਾਰ ਵੱਲੋਂ ਕਿ ਉਹਨਾਂ Punjab ਬੰਦ ਸੱਦਾ ਦਿੱਤਾ ਕਿਸਾਨਾਂ ਨੇ, ਤੀਹ ਤਰੀਕ ਤੋਂ Punjab
ਕਿਸ ਚੀਜ਼ ਦਾ?
Punjab ਬੰਦ ਦਾ ਤੀਹ ਦਸੰਬਰ ਤੋਂ ਤੀਹ ਤਰੀਕ ਨੂੰ Punjab.
ਬੰਦ ਦਾ, Punjab ਬੰਦ।
ਦੇਖੋ, ਗੱਲ ਇਦਾਂ ਹੈ, ਅਸੀਂ ਹਰ ਪਲ ਆਪਣੇ ਕਿਸਾਨਾਂ ਦੇ ਨਾਲ ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਮੋਰਚਾ ਸਿੰਘੂ ਬਾਰਡਰ ਤੋਂ ਚੱਲਿਆ ਸੀ, ਉਸ ਦਿਨ ਤੋਂ ਲੈ ਕੇ ਅੱਜ ਤੀਕਰ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਆਪਣੇ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਕੇ ਖੜੀ ਹੈ, ਅੱਗੇ ਵੀ ਖੜੇ ਰਹਾਂਗੇ। ਸੋ ਜਿਹੜੀ ਵੀ ਕਾਲ ਐਸਕੇਐਮ ਦਊਗਾ, ਅਸੀਂ ਉਹਦਾ ਜਿਹੜਾ ਹੈ ਪੂਰਨ ਸਮਰਥਨ ਕਰਾਂਗੇ।
ਸਰ, ਕਾਰਪੋਰੇਸ਼ਨ ਚੋਣਾਂ ਚੱਲ ਰਹੀਆਂ ਨੇ, ਕਾਰਪੋਰੇਸ਼ਨ ਦੇ ਵਿੱਚ ਕਹਿੰਦੇ ਘਪਲੇਬਾਜ਼ੀ ਸਾਹਮਣੇ ਆਈ ਆ, ਕੋਈ ਫਾਈਲਾਂ ਗੁੰਮ ਹੋ ਗਈਆਂ, ਇੱਕ ਵੱਡੀ ਜਿਹੜੀ ਆ ਬਿਲਡਿੰਗ ਬਣ ਰਹੀ ਸੀ, ਉਹਦੀ ਉਹਦਾ ਉਹਦੇ ਖਿਲਾਫ ਮਾਮਲਾ ਵੀ ਦਰਜ ਕਰਾਇਆ ਗਿਆ। ਲੱਗਦਾ ਕਿ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ?
ਬਿਲਕੁਲ ਜਾਂਚ ਕਰਾਵਾਂਗੇ। ਜੇ ਇਸ ਤਰ੍ਹਾਂ ਦਾ ਕੁਝ ਵੀ ਹੋਇਆ ਹੋਇਆ ਹੈ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਜਿਹੜੇ ਵੀ ਇਹਦੇ ਵਿੱਚ ਕੋਈ ਬੰਦੇ ਪਾਏ ਜਾਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਐਸਜੀਪੀਸੀ ਦੀ ਅੱਜ ਮੀਟਿੰਗ ਹੈਗੀ ਆ ਔਰ ਕਿਤੇ ਨਾ ਕਿਤੇ ਇੱਕ ਵੀਡੀਓ ਵੀ ਆ, ਦੇਖਿਆ ਹੋਣਾ ਤੁਸੀਂ ਵੀ, ਜੋ ਲਗਾਤਾਰ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਵਿਰਸਾ ਸਿੰਘ ਵਲਟੋਹਾ ਤੇ ਜਥੇਦਾਰ ਸਾਹਿਬ ਦੀ।
ਵਿਰਸਾ ਸਿੰਘ ਵਲਟੋਹਾ ਨੇ ਜਿੰਨਾ ਕਰੈਕਟਰ ਅਸੈਸੀਨੇਸ਼ਨ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨਾਂ ਦਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਇਨਸਾਨ ਨੂੰ ਇਸ ਚੀਜ਼ ਦਾ ਖਮਿਆਜਾ ਆਉਣ ਵਾਲੇ ਸਮੇਂ 'ਚ ਭੁਗਤਣਾ ਪਊਗਾ। ਇੱਕ ਗੱਲ ਯਾਦ ਰੱਖਿਓ, ਅਕਾਲ ਤਖਤ ਸੁਪਰੀਮ ਹੈ, ਅਕਾਲ ਤਖਤ ਦੇ ਜਥੇਦਾਰ ਸੁਪਰੀਮ ਨੇ। ਸੋ ਇੱਕ ਗੱਲ ਯਾਦ ਰੱਖਿਓ, ਅਕਾਲੀ ਦਲ ਦਾ ਹਾਲੇ ਇਦੋਂ ਵੀ ਮਾੜਾ ਅਸਰ ਹੋਣਾ ਹੈ। ਹਾਲੇ ਅਕਾਲੀ ਦਲ ਦੀਆਂ ਕਈ, ਜਿਵੇਂ ਪਿਆਜ਼ ਦੀਆਂ ਕਈ ਪਰਤਾਂ ਹੁੰਦੀਆਂ, ਹਜੇ ਅਕਾਲੀ ਦਲ ਦੀਆਂ ਕਈ ਪਰਤਾਂ ਉਤਰ ਕੇ ਅੱਗੇ ਆਣੀਆਂ। ਤੁਸੀਂ ਦੇਖਿਓ, ਇਹ ਅਕਾਲੀਆਂ ਦਾ ਇਹ ਹਾਲ ਹੋਣਾ। ਲੋਕਾਂ ਨੇ ਹਾਲੇ ਅਕਾਲੀ ਲੀਡਰਾਂ ਦੇ ਉੱਤੇ, ਜਿਹੜੇ ਜਿਹੜੇ ਮਾੜੇ ਅਕਾਲੀ ਲੀਡਰ ਨੇ, ਅਕਾਲੀ ਦਲ ਕਿਸੇ ਸਮੇਂ ਬਹੁਤ ਇਹੀ ਜਿਹੀ ਜਮਾਤ ਸੀ ਜਿਹੜੀ ਸਭ ਤੋਂ ਉੱਚੀ ਸੁੱਚੀ ਸੀ, ਪਰ ਇਹ ਇੱਕ ਪਰਿਵਾਰਵਾਦ ਦੀ ਭੇਂਟ ਚੜ੍ਹ ਕੇ, ਇਹ ਬਾਦਲ ਪਰਿਵਾਰ ਦੀ ਭੇਂਟ ਚੜ੍ਹ ਕੇ ਜੋ ਇਹਨਾਂ ਨੇ ਹਸ਼ਰ ਕੀਤਾ ਹੈ, ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਇਹਨਾਂ ਪਰਿਵਾਰਾਂ ਦਾ ਲੋਕਾਂ ਨੇ ਹਾਲ ਕੀ ਕਰਨਾ।